ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਅੱਜ ਸਾਡੇ ਦੇਸ਼ ਭਾਰਤ ਦਾ ਸਤਵੰ ਸਤੱਤਰਵਾਂ ਗਣਤੰਤਰ ਦਿਵਸ ਹੈ। ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਸਾਡਾ ਸੰਵਿਧਾਨ ਲਾਗੂ ਹੋਇਆ ਅਤੇ ਉਸ ਦੇ ਵਿੱਚ ਕੀ ਕਮੀਆਂ ਘਾਟਾਂ ਰਹੀਆਂ, ਇਹਦੇ ਉੱਤੇ ਅਸੀਂ ਬਾਅਦ ਦੇ ਵਿੱਚ ਸਾਡੇ ਜਿਹੜਾ ਅੱਜ ਦਾ ਸਪੈਸ਼ਲ ਪ੍ਰੋਗਰਾਮ ਹੈ ਉਹਦੇ 'ਚ ਡਾਕਟਰ ਜਿਹੜੇ ਜਗਰੂਪ ਸਿੰਘ ਸੇਖੋਂ ਜੀ ਨੇ, ਜਿਹੜੇ ਰਾਜਨੀਤੀ ਵਿਗਿਆਨ ਦੇ ਅਧਿਆਪਕ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਫਿਲਹਾਲ ਇੰਨੀ ਗੱਲ ਹੀ। ਇਹਦੇ ਵਿੱਚ ਇੱਕ ਛੋਟੀ ਜਿਹੀ ਗੱਲ ਕਹਿਣੀ ਚਾਹੁੰਦੇ ਹਾਂ ਵੀ ਕੱਲ੍ਹ ਸਾਡੇ ਦੇਸ਼ ਦੀ ਮਾਨਯੋਗ ਰਾਸ਼ਟਰਪਤੀ ਸ਼੍ਰੀਮਤੀ ਮੁਰਮੂ ਜੀ ਨੇ ਜਿਹੜਾ ਇਸ ਦੇ ਸੰਦਰਭ ਦੇ ਵਿੱਚ ਕੌਮ ਦੇ ਨਾਂ ਸੰਦੇਸ਼ ਦਿੱਤਾ ਹੈ, ਉਹਦੇ 'ਚ ਭਾਰਤ ਨੂੰ ਸ਼ਾਂਤੀ ਦਾ ਦੂਤ ਕਿਹਾ ਹੈ। ਅਸੀਂ ਬੜਾ ਵਿਨਮਰਤਾ ਸਹਿਤ ਉਹਨਾਂ ਦੀ ਇਸ ਕਥਨ ਨਾਲ ਅਸਹਿਮਤੀ ਰੱਖਦੇ ਹਾਂ, ਕਿਉਂਕਿ ਜਿਹੜਾ ਜੋ ਗਾਜ਼ਾ ਦੇ ਵਿੱਚ ਹੁੰਦਾ ਰਿਹਾ, ਜੋ ਗ੍ਰੀਨਲੈਂਡ ਦੇ ਬਾਰੇ 'ਚ ਹੋਈ ਗੱਲ, ਜੋ ਬਾਕੀ ਈਰਾਨ 'ਤੇ ਹਮਲੇ ਹੋਏ, ਬਾਕੀ ਥਾਵਾਂ 'ਤੇ ਹੋਇਆ, ਅਤੇ ਜਿਹੜਾ ਇਹ ਸਾਰੇ ਕੁਛ ਦੇ ਵਿੱਚ ਜਿਹੜਾ ਚਾਹੇ ਉਹ ਵੈਨਜ਼ੂਏਲਾ 'ਚ ਹੋਇਆ, ਭਾਰਤ ਜਾਂ ਬਹੁਤੀ ਵਾਰੀ ਚੁੱਪ ਰਿਹਾ ਜਾਂ ਬੜੀ ਦਬਵੀਂ ਜ਼ਬਾਨ ਨਾਲ ਗੱਲ ਕੀਤੀ ਅਤੇ ਯੂ ਐਨ ਓ ਦੇ ਵਿੱਚ ਕਦੇ ਐਬਸਟੇਨ ਕਰ ਗਿਆ, ਕਦੇ ਹੱਕ ਚਲਾ ਗਿਆ, ਕਦੇ ਕਿਸੇ ਤਰ੍ਹਾਂ ਹੋ ਗਿਆ। ਸੋ ਸ਼ਾਂਤੀ ਦੇ ਦੂਤ ਵਾਲਾ ਜਿਹੜਾ ਵਾਤਾਵਰਨ ਹੈ ਉਹ ਭਾਰਤ ਦੇ ਵਰਤਾਓ 'ਚ ਦਿਸਿਆ ਨਹੀਂ ਕਿਤੇ। ਗੱਲਾਂ ਨੇ, ਆਪਾਂ ਚਾਹੇ ਕੁਛ ਵੀ ਕਹਿ ਲਈਏ, ਉਹ ਸਾਡੇ ਆਪਣੀ ਖੁਸ਼ਫਹਿਮੀ ਹੋ ਸਕਦੀ ਹੈ। ਕਾਸ਼ ਕਿ ਸੱਚੀ ਅਸੀਂ ਸ਼ਾਂਤੀ ਦੂਤ ਦੀ ਤਰ੍ਹਾਂ ਵਰਤਾਓ ਕਰਦੇ। ਦੂਸਰਾ, ਅਸੀਂ ਜਿਹੜਾ ਇੱਕ ਹੋਰ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦੇ ਹਾਂ ਗੱਲ ਕਿ ਜਦੋਂ ਤੋਂ ਨਵੀਂ ਸਿੱਖਿਆ ਨੀਤੀ ਐਨ ਈ ਪੀ ਵੀਹ ਸੌ ਵੀਹ ਬਣੀ ਹੈ, ਜਿਹੜੀ ਕੋਵਿਡ ਦੇ ਦੌਰਾਨ ਲਿਆਂਦੀ ਗਈ, ਉਦੋਂ ਪਹਿਲਾਂ ਉਹਦਾ ਡਰਾਫਟ ਸੀਗਾ ਅਤੇ ਬਿਨਾਂ ਸੂਬਿਆਂ ਨੂੰ ਬਹੁਤ ਜ਼ਿਆਦਾ ਪੁੱਛਗਿੱਛ ਤੋਂ ਉਸ ਨੂੰ ਪਾਸ ਕਰ ਦਿੱਤਾ ਗਿਆ ਅਤੇ ਉਹਨੂੰ ਲਾਗੂ ਕੀਤਾ ਜਾ ਰਿਹਾ ਬੜੇ ਜ਼ੋਰ ਸ਼ੋਰ ਦੇ ਨਾਲ। ਅਤੇ ਅਸੀਂ ਉਹਦੇ ਬਾਰੇ 'ਚ ਕਈ ਵਾਰ ਤੁਹਾਡੇ ਨਾਲ ਗੱਲ ਕਰ ਚੁੱਕੇ ਹਾਂ ਵੀ ਜੇ ਉਹਦੇ ਬਾਰੇ ਇੱਕ ਇੱਕ ਵਾਕ 'ਚ ਗੱਲ ਕਹਿਣੀ ਹੋਵੇ ਤਾਂ ਇਹ ਕਿਹਾ ਜਾ ਸਕਦਾ ਹੈ ਵੀ ਇਹ ਜਿਹੜੀ ਸਿੱਖਿਆ ਨੀਤੀ ਹੈ, ਇਹ ਸਿੱਖਿਆ ਦੇ ਵਪਾਰੀਕਰਨ, ਉਸ ਦੇ ਕਾਰਪੋਰੇਟੀਕਰਨ ਅਤੇ ਉਸ ਦੇ ਫਿਰਕੂਕਰਨ ਦਾ ਵੱਡਾ ਪ੍ਰੋਜੈਕਟ ਹੈਗਾ ਅਤੇ ਉਸ ਦੇ ਉੱਤੇ ਬਹੁਤ ਸਾਰੇ ਲੋਕ ਬੋਲਦੇ ਰਹੇ ਹੈ। All India Save Education Committee ਨੇ ਇਹਦੇ 'ਤੇ ਬਹੁਤ ਸਾਰੀਆਂ ਸੈਮੀਨਾਰ, ਕਾਨਫਰੰਸਾਂ ਕੀਤੀਆਂ ਨੇ, ਬੜੇ ਸਾਰੇ ਡਾਕੂਮੈਂਟਸ ਕੱਢੇ ਹੈ ਅਤੇ All India Forum for Right to Education ਉਸ ਨੇ ਵੀ ਇਹਦੇ 'ਤੇ ਕਾਫੀ ਸਾਰੀਆਂ ਗੱਲਾਂ ਬਾਤਾਂ ਕੀਤੀਆਂ ਨੇ। ਪਰ ਪਿਛਲੇ ਤਕਰੀਬਨ ਸੱਤ ਅੱਠ ਮਹੀਨਿਆਂ ਤੋਂ All India Save Education Committee ਨੇ ਇੱਕ ਡਰਾਫਟ ਬਣਾਉਣ ਦੀ ਕੋਸ਼ਿਸ਼ ਕੀਤੀ ਸੀ ਵੀ ਜਿਹੜਾ ਇਸ ਨਵੀਂ ਸਿੱਖਿਆ ਨੀਤੀ ਦਾ ਇੱਕ ਬਦਲਵਾਂ ਡਰਾਫਟ ਹੋਵੇ, ਵੀ ਅਸਲ 'ਚ ਭਾਰਤ ਦੀ ਸਿੱਖਿਆ ਨੀਤੀ 'ਚ ਕੀ ਗੱਲਾਂ ਹੋਣ।
ਉਸ ਦਾ ਉਹਨਾਂ ਨੇ ਇੱਕ ਡਰਾਫਟ ਸਰਕੂਲੇਟ ਵੀ ਕੀਤਾ ਅਤੇ ਕੱਲ੍ਹ ਪਰਸੋਂ ਚੌਵੀ ਤਰੀਕ ਨੂੰ ਬੈਂਗਲੁਰੂ ਬੰਗਲੌਰ ਦੇ ਵਿੱਚ ਇੱਕ ਪੀਪਲਸ ਪਾਰਲੀਮੈਂਟ ਕੀਤੀ ਹੈ, ਲੋਕ ਪਾਰਲੀਮੈਂਟ, ਲੋਕ ਸੰਸਦ। ਉਸ ਲੋਕ ਸੰਸਦ ਦੇ ਵਿੱਚ ਬਹੁਤ ਸਾਰੇ ਜਿਹੜੇ ਬੁੱਧੀਜੀਵੀ ਹੈ, ਬਹੁਤ ਸਾਰੇ ਜਿਹੜੇ ਸਿੱਖਿਆ ਸ਼ਾਸਤਰੀ ਹੈ, ਉਹ ਸ਼ਾਮਲ ਹੋਏ ਹੈ। ਯੂ ਜੀ ਸੀ ਦੇ ਜਿਹੜੇ ਚਾ ਸਾਬਕਾ ਚੇਅਰਮੈਨ ਰਹੇ ਹੈ ਸੁਖਦੇਵ ਥੋਰਾਟ, ਬੜੇ ਅੱਛੇ ਐਜੂਕੇਸ਼ਨਿਸਟ ਨੇ। ਉਹ ਯੂ ਜੀ ਸੀ ਦੇ ਵਿੱਚ ਰਹਿੰਦਿਆਂ ਹੋਇਆਂ ਵੀ ਉਹ ਚੰਗਾ ਯੋਗਦਾਨ ਪਾਉਂਦੇ ਰਹੇ ਹੈ ਅਤੇ ਸਰਕਾਰ ਦੀਆਂ ਕਈ ਸਾਰੀਆਂ ਗੱਲਾਂ ਦੇ ਨਾਲ ਕਈ ਵਾਰੀ ਉਹ ਅਸਹਿਮਤ ਵੀ ਹੋ ਜਾਂਦੇ ਸੀ ਅਤੇ ਉਹ ਜਿਹੜੇ ਹੈ ਉਹ ਉਹਨਾਂ ਨੇ ਮੁੱਖ ਭਾਸ਼ਣ ਉਹਨਾਂ ਨੇ ਕੀਤਾ ਹੈ। ਉਹਨਾਂ ਨੇ ਕਿਹਾ ਵੀ ਜਿਹੜੀ ਇਹ ਵੀਹ ਸੌ ਵੀਹ ਦੀ ਨਵੀਂ ਸਿੱਖਿਆ ਨੀਤੀ ਹੈ, ਇਹ ਗੈਰ ਜਮਹੂਰੀ ਹੈ, ਸੂਬਿਆਂ ਨਾਲ ਸਲਾਹ ਕਰਨ ਤੋਂ ਬਿਨਾਂ ਉਹਨਾਂ 'ਤੇ ਥੋਪੀ ਗਈ ਹੈ ਅਤੇ ਇਹ ਜਿਹੜੀ ਗੈਰ ਬਰਾਬਰੀ ਹੈ ਸਾਡੇ ਸਮਾਜ ਦੇ ਵਿੱਚ, ਉਸ ਗੈਰ ਬਰਾਬਰੀ ਕਰਕੇ ਹਾਇਰ ਐਜੂਕੇਸ਼ਨ ਦੇ ਵਿੱਚ ਜਾਂ ਐਜੂਕੇਸ਼ਨ ਦੇ ਵਿੱਚ ਲੋਕਾਂ ਦੇ ਜਿਹੜੀ ਜਾਣਿਆ ਹੈ, ਲੋਕਾਂ ਦਾ ਨੇ ਗ੍ਰਹਿਣ ਕਰਨੀ ਹੈ ਐਜੂਕੇਸ਼ਨ, ਉਹਦੇ ਵਿੱਚ ਬੜਾ ਵੱਡਾ ਰੋੜਾ ਹੈਗੀ ਹੈ ਅਤੇ ਇਹ ਜਿਹੜੀ ਸਿੱਖਿਆ ਨੀਤੀ ਹੈ ਇਸ ਨੂੰ ਐਡਰੈਸ ਨਹੀਂ ਕਰਦੀ। ਇਸ ਲਈ ਸਾਨੂੰ ਅਜਿਹੀ ਸਿੱਖਿਆ ਨੀਤੀ ਦੀ ਲੋੜ ਹੈ ਜਿਹੜੀ ਆਲ ਇਨਕਲੂਸਿਵ ਹੋਵੇ, ਜਿਹਦੇ 'ਚ ਸਾਰੇ ਲੋਕ ਬਰਾਬਰ ਤੌਰ 'ਤੇ ਸ਼ਾਮਲ ਹੋ ਸਕਦੇ ਹੋਣ। ਸੋ ਇਸ ਲਈ ਅਸੀਂ ਇਸ ਜਿਹੜਾ ਸਟੈਪ ਉਹਨਾਂ ਨੇ ਇਹ ਇੱਕ ਬਦਲਵੀਂ ਸਿੱਖਿਆ ਨੀਤੀ ਦੇ ਉੱਤੇ ਇੱਕ ਜਿਹੜਾ ਪੀਪਲਸ ਐਜੂਕੇਸ਼ਨ ਪਾਲਿਸੀ ਬਣਾਉਣ ਦੀ ਗੱਲ ਕੀਤੀ ਹੈ ਜਾਂ ਬਣਾ ਰਹੇ ਹੈ, ਉਸ ਦਾ ਸਵਾਗਤ ਕਰਾਂਗੇ, ਅਧਿਐਨ ਵੀ ਕਰਾਂਗੇ, ਤੁਹਾਡੇ ਨਾਲ ਕਿਸੇ ਦਿਨ ਡਿਟੇਲ 'ਚ ਉਸ ਦੇ ਬਾਰੇ ਗੱਲ ਵੀ ਕਰਾਂਗੇ। ਦੂਸਰਾ, ਜਿਹੜੀ ਸਾਰੇ ਦੇਸ਼ ਦੇ ਵਿੱਚ ਕਿਉਂਕਿ ਅੱਜ ਰਿਪਬਲਿਕ ਡੇ ਹੈ, ਇਸ ਰਿਪਬਲਿਕ ਡੇ ਦੇ ਉੱਤੇ ਸਾਡਾ ਜਿਹੜਾ ਸਾਰਿਆਂ ਤੋਂ ਮੂਲ ਗੱਲ ਹੈ ਵੀ ਹਰ ਇੱਕ ਬੰਦੇ ਨੂੰ ਇੱਕ ਵੋਟ ਦਾ ਅਧਿਕਾਰ ਦਿੱਤਾ ਗਿਆ, ਚਾਹੇ ਅਮੀਰ ਹੈ ਚਾਹੇ ਗਰੀਬ ਹੈ। ਅਤੇ ਜਿਹੜਾ ਚੋਣਾਂ ਕਰਾਈਆਂ ਜਾਂਦੀਆਂ ਸੀ ਉਹਦੇ 'ਚ ਇਹ ਸੀ ਵੀ ਜਿਹੜਾ ਚੋਣ ਕਮਿਸ਼ਨ ਹੈ ਉਹਦੀ ਡਿਊਟੀ ਹੈ ਵੀ ਉਹ ਇਹ ਐਨਸ਼ੋਰ ਕਰੇ ਵੀ ਕਿਸੇ ਬੰਦੇ ਦੀ ਵੋਟ ਕੱਟ ਨਾ ਜਾਵੇ, ਰਹਿ ਨਾ ਜਾਵੇ, ਬਣਾਈ ਜਾਵੇ। ਅਤੇ ਉਸ ਸੰਦਰਭ ਦੇ ਵਿੱਚ ਹੁੰਦਾ ਰਿਹਾ, ਕੁਛ ਮਾੜੀਆਂ ਮੋਟੀਆਂ ਸ਼ਿਕਾਇਤਾਂ ਵੀ ਆਉਂਦੀਆਂ ਰਹੀਆਂ ਹੋਣੀਆਂ ਨੇ। ਪਰ ਇਸ ਸਾਲ ਜਿਹੜੀ ਪਿਛਲੇ ਦੋ ਹਜ਼ਾਰ ਪੱਚੀ ਦੇ ਵਿੱਚ ਪੱਚੀ ਜਨ ਜੂਨ ਦੋ ਹਜ਼ਾਰ ਪੱਚੀ ਤੋਂ ਜਿਹੜੀ ਸ਼ੁਰੂ ਕੀਤੀ ਉਹਨਾਂ ਨੇ S I R exercise, S I R special intensive revision, ਉਸ ਦੇ ਵਿੱਚ ਵੋਟਾਂ ਕੱਟਣ ਦੀ ਜ਼ਿਆਦਾ ਰਿਹਾ ਵੀ ਅਸੀਂ ਕੱਟਣੇ ਹੈ ਅਤੇ ਬਣਨ ਦਾ ਚਾਹੇ ਹੋਵੇ ਚਾਹੇ ਨਾ ਹੋਵੇ, ਉਹ ਐਡੀ ਗੱਲ ਪ੍ਰਾਇਰਟੀ ਨਹੀਂ ਰਹੀ। ਜਿਹੜੀ ਜ਼ਿਆਦਾ ਪੌ ਪਹਿਲ ਹੈ ਉਹ ਇਸ ਗੱਲ 'ਤੇ ਰਹੀ ਵੀ ਕਿੰਨੀਆਂ ਵੋਟਾਂ ਕੱਟੀਆਂ ਜਾਂਦੀਆਂ। ਹੋਰ ਹਜ਼ਾਰਾਂ ਸ਼ਿਕਾਇਤਾਂ ਆਈਆਂ ਨੇ, ਸੁਪਰੀਮ ਕੋਰਟ 'ਚ ਕੇਸ ਵੀ ਚੱਲੀ ਜਾਂਦਾ, ਸੁਪਰੀਮ ਕੋਰਟ ਕਦੇ ਕਦੇ ਝਾੜ ਵੀ ਪਾ ਦਿੰਦੀ ਹੈ, ਪਰ ਗੱਲ ਉੱਥੇ ਹੀ ਹੈ ਅਸਲ 'ਚ।
ਹੁਣ ਪਿਛਲੇ ਕੁਝ ਦਿਨ ਪਹਿਲਾਂ ਅਸਾਮ ਦੇ ਇੱਕ ਏਰੀਏ ਤੋਂ, ਬਰਹਾਮਪੁਰ ਤੋਂ ਇੱਕ ਖਬਰ ਆਈ ਵੀ ਇੱਕੋ ਹੀ ਬੂਥ ਦੇ ਉੱਤੇ, ਉਹਨਾਂ ਦੇ ਇੱਕੋ ਹੀ ਬੂਥ ਦੇ ਉੱਤੇ ਇੱਕ ਬੰਦੇ ਨੇ ਚੌਂਹਠ ਜਣਿਆਂ ਦੀ ਇਹ ਕਹਿ ਕੇ ਸ਼ਿਕਾਇਤ ਕਰਕੇ ਵੋਟਾਂ ਕਟਵਾਤੀਆਂ ਵੀ ਇਹ ਜਿਹੜੇ ਬੰਦੇ ਹੈ ਇਹ ਤਾਂ ਮਰ ਚੁੱਕੇ ਹੈ, ਇਹਨਾਂ ਦੀ ਵੋਟ ਕਾਹਦੇ ਲਈ ਬਣਾਤੀ ਉੱਥੇ, ਜਿਹੜਾ ਡਰਾਫਟ ਜਿਹੜਾ ਜਾਰੀ ਹੋਇਆ ਹੈਗਾ। ਉਹਨਾਂ ਚੋਂ ਇੱਕ ਬੰਦਾ ਹਫੀਜ਼ੁਦੀਨ ਆਪਣੇ ਕਾਗਜ਼ ਪੱਤਰ ਲੈ ਕੇ ਪਹੁੰਚ ਗਿਆ। ਉਹਨੂੰ ਬਾਈ ਚਾਂਸ ਨੋਟਿਸ ਮਿਲ ਗਿਆ ਤੇ ਨੋਟਿਸ ਮਿਲਿਆ ਤਾਂ ਉਹ ਕਾਗਜ਼ ਪੱਤਰ ਲੈ ਕੇ ਪਹੁੰਚ ਗਿਆ। ਕਹਿੰਦਾ ਮੈਂ ਤਾਂ ਜਿਉਂਦਾ ਜਾਗਦਾ ਬੈਠਾ, ਮੈਂ ਕਿੱਥੇ ਮਰਿਆ। ਇਹੋ ਜਿਹੇ ਚੌਂਹਠ ਬੰਦੇ ਮਰੇ ਹੋਏ ਸਿੱਧ ਕਰਕੇ ਉਹ ਕਰ ਦਿੱਤਾ। ਇਹ ਸਾਰੀ ਗੱਲ ਦੇ ਨਾਲ ਜਿਹੜੀ ਰਾਹੁਲ ਗਾਂਧੀ ਹੁਣੀ ਲੋਕ ਸਭਾ 'ਚ ਵਿਰੋਧੀ ਧਿਰ ਦੇ ਨੇਤਾ ਜਿਹੜਾ ਇਲਜ਼ਾਮ ਲਾਉਂਦੇ ਹੈ ਵੀ ਇਹ ਵੋਟ ਚੋਰੀ ਹੈ, ਅਸਲ 'ਚ ਉਹ ਉਹ ਜਿਹੜੇ ਇਲਜ਼ਾਮ ਨੇ ਕਿਤੇ ਨਾ ਕਿਤੇ ਉਹਨਾਂ 'ਚ ਸੱਚਾਈ ਨਜ਼ਰ ਆਉਂਦੀ ਹੈ, ਕਿਉਂਕਿ ਪਹਿਲਾਂ ਵੀ ਕਰਨਾਟਕਾ ਤੋਂ ਦੀ ਉੱਥੋਂ ਦੀ ਜਿਹੜੀ ਅਲੰਦ ਸੀਟ ਹੈ ਉੱਥੇ ਵੀ ਇਸ ਕਿਸਮ ਦੀਆਂ ਸ਼ਿਕਾਇਤਾਂ ਆਈਆਂ ਸੀ ਵੀ ਕੋਈ ਬੰਦਾ ਬਿਨਾਂ ਕਿਸੇ ਦੇ ਜਾਣਕਾਰੀ ਦੇ ਉਹ ਕਿਸੇ ਸਾਰੀਆਂ ਐਪਸ ਯੂਜ਼ ਕਰਕੇ ਉਹਦੇ ਨਾਲ ਕਿੰਨੇ ਹੀ ਬੰਦਿਆਂ ਦੇ ਨਾਂ, ਦੋ ਹਜ਼ਾਰ ਤੋਂ ਵੱਧ ਬੰਦਿਆਂ ਦੇ ਨਾਂ ਕਟਾਉਣ ਵਾਸਤੇ ਲਿਖ ਦਿੰਦਾ ਹੈਗਾ। ਉਹ ਬਾਈ ਚਾਂਸ ਇੱਕ ਬੰਦੇ ਨੂੰ ਪਤਾ ਲੱਗ ਜਾਂਦਾ ਤਾਂ ਉਹ ਗੱਲ ਹੋ ਗਈ, ਨਹੀਂ ਤਾਂ ਉਹ ਪਤਾ ਹੀ ਨਹੀਂ ਸੀ ਲੱਗਣਾ, ਨਾਂ ਕਟਾ ਦੇਣੀ ਸੀ, ਵੋਟਾਂ ਕਟਾ ਦੇਣੀਆਂ ਸੀਗੀਆਂ। ਸੋ ਅਸੀਂ ਸਮਝਦੇ ਹਾਂ ਵੀ ਅੱਜ ਜਿਹੜਾ ਸਾਡਾ ਗਣਤੰਤਰ ਦਿਵਸ ਹੈ, ਗਣਤੰਤਰ ਦਿਵਸ ਦਾ ਜਿਹੜਾ ਜਿਹਨੂੰ ਆਪਾਂ ਲੋਕਾਂ ਦਾ ਤੰਤਰ ਕਹਿੰਦੇ ਹਾਂ, ਇਹ ਅਸਲ 'ਚ ਤਾਂ ਹੀ ਹੈ ਜੇ ਲੋਕ ਉਸ ਪ੍ਰੋਸੈਸ ਦੇ ਵਿੱਚ ਸ਼ਾਮਲ ਹੁੰਦੇ ਹੈ। ਅਤੇ ਅੱਜ ਸਾਡੇ ਦੇਸ਼ ਦੇ ਉੱਤੇ ਇਸ ਗਣਤੰਤਰ ਦਿਵਸ ਦੇ ਉੱਤੇ ਇਹ ਵੀ ਇੱਕ ਵੱਡਾ ਜਿਹੜਾ ਹੈ ਉਹ ਹਮਲਾ ਮੰਨਿਆ ਜਾ ਰਿਹਾ ਹੈ। ਅੱਜ ਇੰਨਾ ਸੰਖੇਪ ਗੱਲ ਹੀ, ਬਾਕੀ ਸਪੈਸ਼ਲ ਗੱਲ ਅਸੀਂ ਡਾਕਟਰ ਜਗਰੂਪ ਸਿੰਘ ਸੇਖੋਂ ਦੇ ਨਾਲ ਕਰਾਂਗੇ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।